ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਅੱਜ ਤਾਂ ਧੁੱਪਾਂ ਨਿਕਲ ਆਈ ਤੀ ਸੋਹਣੀ। 12-1 ਵਜੇ ਦਾ ਟਾਈਮ ਆ ਤੇ ਆਪਾਂ ਨੇ ਕੱਪੜੇ ਵਗੈਰਾ ਧੋ ਕੇ ਸਾਰੇ ਪਾਤੇ ਸੀਗੇ ਤੇ ਬਾਹਰ ਰੱਸੀ ਬੰਨ੍ਹਤੀ ਸੀਗੀ ਅੰਦਰ, ਮਤਲਬ ਅੰਦਰਲੀ ਰੱਸੀ 'ਤੇ ਤਾਂ ਸਾਰੇ ਕੱਪੜੇ ਪੈ ਗਏ ਸੀਗੇ ਤੇ ਉਹ ਅੱਧੀ ਮੈਂ ਰੱਸੀ ਤਾਂ ਰੱਖ ਲਈ ਸੀਗੀ ਕਿਉਂਕਿ ਜੀ ਮੈਂ ਬੈੜੀ ਨਲਾਉਣੀ ਤੀ, ਫਿਰ ਉਹਦੇ ਉੱਤੇ ਛਿੱਟੇ ਪੈਣੇ ਸੀਗੇ ਤੇ ਆਪਾਂ ਨੇ ਇਸ ਲਈ ਬਾਹਰ ਰੱਸੀ ਬੰਨ੍ਹਤੀ ਸੀਗੀ ਤੇ ਉੱਥੇ ਪਾਤੇ ਕੱਪੜੇ ਸੁੱਕਣੇ। ਮੈਂ ਕਿਹਾ ਵੀ ਚਲੋ ਸੁੱਕ ਜਾਣਗੇ, ਧੁੱਪਾਂ ਵਧੀਆ ਨਿਕਲੀ ਹੋਈ ਆ। ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਜੀ ਮੈਂ ਲਸਣ ਦੇ ਵਿੱਚ ਸਵਾਹ ਪਾਉਣ। ਸਵਾਹ ਕਾਫੀ ਇਕੱਠੀ ਹੋਈ ਪਈ ਸੀਗੀ ਤੇ ਆਪਾਂ ਪਾਣੀ ਦਿੱਤਾ ਸੀਗਾ ਖੇਤ ਨੂੰ, ਤਾਂ ਕਰਕੇ ਇਕੱਠੀ ਕਰੀ ਗਏ ਸੀਗੇ ਵੀ ਪਹਿਲਾਂ ਪਾਣੀ ਦੇ ਲਈਏ ਤੇ ਗਡਾਈ ਕਰ ਦਈਏ, ਵੀ ਉਸ ਤੋਂ ਬਾਅਦ ਸਵਾਹ ਪਾਵਾਂਗੇ। ਸਵਾਹ ਪਾਉਣ ਨਾਲ ਇੱਦਾਂ ਵੀ ਲਸਣ ਮੋਟਾ ਹੋ ਜਾਂਦਾ ਤੇ ਆਪਾਂ ਹੋਰ ਤਾਂ ਕੁਛ ਨਹੀਂ ਪਾਉਂਦੇ ਹੈਗੇ ਲਸਣ ਦੇ ਵਿੱਚ, ਸਿਰਫ ਸਵਾਹ ਪਾਉਂਦੇ ਹਾਂ ਜਾਂ ਗਡਾਈ ਕਰਦੇ ਹਾਂ, ਹੈ ਨਾ। ਇਹਦੇ ਨਾਲ ਇਹ ਲਸਣ ਆਪਣਾ ਕਾਫੀ ਮੋਟਾ ਹੋ ਜਾਂਦਾ, ਵਧੀਆ ਜਾਂਚੀ ਬਣਦਾ ਹੈ। ਤੇ ਸਾਰੇ ਜਿੰਨੇ ਕੁ 'ਚ ਪਊਗੀ ਮੈਂ ਪਾ ਦੂੰਗੀ। ਤੇ ਮੈਨੂੰ ਇੱਦਾਂ ਸੀਗਾ ਵੀ ਪਹਿਲਾਂ ਪਾ ਦਾਂ, ਹੈ ਨਾ, ਫਿਰ ਮੈਂ ਨਹਾਉਣਾ, ਵੀ ਫਿਰ ਸਵਾਹ ਉੱਪਰ ਉੜ ਕੇ ਪੈਂਦੀ ਆ, ਵੀ ਪਹਿਲਾਂ ਸਾਰੀ ਇਹ ਪਾ ਦਾਂ। ਤੇ ਨਹਾਉਣਾ ਹੁਣ ਮੈਂ ਥੋੜ੍ਹੇ ਦਿਨ, ਜਿੰਨੇ ਦਿਨ ਮਤਲਬ ਠੰਡ ਹੋ ਗਈ ਨਾ, ਹੁਣ ਸਵੇਰੇ ਸਵੇਰੇ ਨਹੀਂ ਨਹਾਉਂਦੀ ਹੁੰਦੀ, ਹੁਣ ਦਿਨ ਚੜ੍ਹੇ ਨਹਾਉਂਦੇ ਹਾਂ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਮੈਨੂੰ ਇੱਦਾਂ ਹੈ ਵੀ ਜੇ ਬਿਮਾਰ ਹੋ ਗਈ ਫਿਰ ਔਖਾ ਹੋ ਜਾਣਾ, ਹੈ ਨਾ, ਕੰਮ ਦਾ, ਹਵਾ ਲੱਗਦੀ ਹੁੰਦੀ ਸਵੇਰੇ ਸਵੇਰੇ ਤਾਂ ਠਾਰਾ ਹੀ ਬਹੁਤ ਚੜ੍ਹਦਾ। ਤੇ ਇੱਥੇ ਸਵਾਹ ਪਾਉਂਦੀ ਓ ਸੀ, ਜਾਨੂੰ ਆਪਾਂ ਨੂੰ ਸੁਨੇਹਾ ਆ ਗਿਆ। ਸਹਿਜ ਦੇ ਪਾਪਾ ਉੱਥੇ ਵੱਢਣ ਲੱਗੇ ਹੋਏ ਸੀਗੇ ਪੱਠੇ ਤੇ ਉਹਨਾਂ ਨੇ ਆਵਾਜ਼ ਮਾਰਤੀ, ਕਹਿੰਦੇ ਵੀ ਸਾਗ ਮੰਗਦੇ ਨੇ ਜਿਹੜੇ ਆਪਣੇ ਦੁੱਧ ਲੈ ਕੇ ਜਾਂਦੇ ਨੇ ਬੱਚੇ, ਅੱਡੇ ਤੋਂ ਆਉਂਦੇ ਹੁੰਦੇ ਨੇ, ਤੇ ਉਹ ਕਹਿੰਦੇ ਵੀ ਆਂਟੀ ਮੈਨੂੰ ਸਾਗ ਦੇ ਦੇ। ਤੇ ਮੈਂ ਕਿਹਾ ਚਲੋ ਤੋੜ ਦਿੰਦੀ ਹਾਂ। ਉਹਨਾਂ ਨੂੰ ਸਾਗ ਤੋੜ ਕੇ ਦੇਣ ਲੱਗ ਗਏ ਸੀਗੇ। ਤੇ ਪਹਿਲਾਂ ਸਰ੍ਹੋਂ ਤੋੜ ਦੂੰਗੀ ਥੋੜ੍ਹੀ ਜਿਹੀ, ਫਿਰ ਮੇਥੇ, ਪਾਲਕ, ਹੈ ਨਾ, ਧਨੀਆ ਹੋਇਆ ਹੋਇਆ ਆਪਣੇ ਬਥੇਰਾ, ਵੀ ਇਹ ਸਾਰੀਆਂ ਚੀਜ਼ਾਂ ਵੱਢ ਕੇ ਉਹਨਾਂ ਨੂੰ ਦੇ ਦਾਂਗੇ, ਆਪ ਸਮਾਰ ਲੈਣਗੇ ਬਾਅਦ 'ਚ ਉਹ, ਸਿਰਫ ਤੋੜ ਤੋੜ ਕੇ ਦੇ ਦੂੰਗੀ। ਤੇ ਉਹਨਾਂ ਦਾ ਮੁੰਡਾ ਉਹ ਸਾਹਮਣੇ ਕਹਿਣ ਵੀ ਆਇਆ ਸੀਗਾ ਗੇਟ ਦੇ ਕੋਲ, ਕਹਿੰਦਾ ਆਂਟੀ ਵੀ ਤੋੜ ਕੇ ਰੱਖ ਦਿਓ ਵੀ ਮੇਰੀ ਦੀਦੀ ਆ ਕੇ ਲੈ ਜੂਗੀ। ਮੈਂ ਕਿਹਾ ਚੱਲ ਮੈਂ ਤੋੜ ਦਿੰਦੀ ਹਾਂ। ਤੇ ਉਹੀ ਤੋੜਨ ਲੱਗੀ ਹੋਈ ਸੀਗੀ। ਇੱਦਾਂ ਵੀ ਚਲੋ ਤੋੜ ਕੇ ਦੇ ਦਈਦਾ, ਚਲੋ ਹੈ ਨਾ, ਵਾਧੂ ਹੀ ਆ, ਥੋੜ੍ਹਾ ਚਿਰ ਆ ਹੁਣ ਤਾਂ ਸਾਗ, ਫਿਰ ਤਾਂ ਕਿੱਥੇ ਆ, ਹੈ ਨਾ। ਥੋੜ੍ਹੇ ਚਿਰ ਬਾਅਦ ਲੈ ਜਾਂਦੇ ਹੁੰਦੇ ਨੇ ਇਹ। ਤੇ ਸੋਹਣਾ ਲੱਗਿਆ ਹੋਇਆ ਆਪਣੇ ਸਾਰਾ ਸਾਗ ਵਗੈਰਾ, ਮੇਥੇ ਪਾਲਕ, ਹੈ ਨਾ, ਬਹੁਤ ਲੋਕਾਂ ਨੇ ਖਾਧਾ ਐਤਕੀ ਤਾਂ ਆਪਣੇ ਸਾਗ ਪਾਲਕ, ਤੇ ਆਪਾਂ ਨੇ ਵੀ ਨਹੀਂ ਕਿਸੇ ਨੂੰ ਜਵਾਬ ਦਿੱਤਾ, ਖੁੱਲ੍ਹਾ ਵੰਡਿਆ ਐਤਕੀ ਤਾਂ, ਹੈਗਾ ਸੀ ਤਾਂ ਦਿੱਤਾ, ਹੈ ਨਾ। ਤੇ ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਇਹ ਬੈੜੀ ਨਲਾਉਣ। ਤੇ ਬੈੜੀ ਤੁਸੀਂ ਕਹੋਗੇ ਬੈੜੀ ਕਿਹਦੀ ਆ, ਸੁੱਕੀ ਪਈ ਆ, ਹੈ ਨਾ। ਤੇ ਇਹ ਬੈੜੀ ਜੀ ਆਪਣੇ ਇੱਥੇ ਘਰ ਦੇ ਆਲੇ ਦੁਆਲੇ ਘੁੰਮ ਰਹੀ ਸੀ। ਕਾਫੀ ਚਿਰ ਦੀ, ਮਹੀਨਾ ਹੀ ਹੋ ਗਿਆ ਕਿਸੇ ਨੇ ਛੱਡਤੀ ਵਿਚਾਰੀ ਬੈੜੀ ਇਹ, ਅਤੇ ਛੱਡੀ ਹੋਈ ਨਾ ਕੁੱਤੇ ਇਹਨੂੰ ਘੁਮਾਈ ਫਿਰਦੇ ਸੀਗੇ। ਬਹੁਤ ਜ਼ਿਆਦਾ ਮਤਲਬ ਕੁੱਤੇ ਵੱਢਦੇ ਸੀਗੇ, ਵਿਚਾਰੀ ਘੁੰਮੀ ਜਾਂਦੀ ਸੀਗੀ ਅਤੇ ਕਦੇ ਕਿਸੇ ਦੇ ਖੇਤ 'ਚ ਵੜ ਜਾਂਦੀ ਸੀ, ਕਦੇ ਕਿਸੇ ਦੇ, ਹੈ ਨਾ। ਅਤੇ ਫਿਰ ਲੋਕ ਡੰਡੇ ਮਾਰ ਕੇ ਬਾਹਰ ਕੱਢ ਦਿੰਦੇ ਤੇ ਫਿਰ ਮੈਨੂੰ ਵੀ ਤਰਸ ਆਉਂਦਾ ਸੀਗਾ ਦੇਖ ਕੇ ਜਦੋਂ ਕੁੱਤੇ ਫਿਰਦੇ ਦੀ ਭਜਾਈ ਇਹਨੂੰ, ਅਤੇ ਬੱਚੇ ਵੀ ਕਹੀ ਜਾਂਦੇ ਤੇ ਕਹਿੰਦੇ ਮੰਮੀ ਵੀ ਕੁੱਤੇ ਵੱਢਦੇ ਨੇ, ਇਹਨੂੰ ਫੜ ਲੈ, ਹੈ ਨਾ। ਪਹਿਲਾਂ ਮੈਂ ਕਿਹਾ ਵੀ, ਪਹਿਲਾਂ ਸਾਰੇ ਦੇ ਪਾਪੇ ਨੂੰ ਮੈਂ ਕਿਹਾ ਤੀ ਵੀ ਚਲੋ ਫੜ ਲੈਂਦੇ, ਫਿਰ ਉਹ ਕਹਿੰਦੇ ਵੀ ਆਪਾਂ ਵੀ ਔਖਾ, ਆਪਣੇ ਬੰਨ੍ਹਣ ਦੀ ਜਗ੍ਹਾ ਘੱਟ ਆ। ਅਤੇ ਫਿਰ ਇੱਕ ਦਿਨ ਹਾਰ ਕੇ ਅਸੀਂ ਫੜੇ ਲਈ ਵੀ, ਹੈ ਨਾ, ਬਾਹਲੇ ਤੰਗ ਕਰਦੇ ਤੀ ਕੁੱਤੇ ਅਤੇ ਕੋਈ ਛੱਡਣ ਚੱਲਿਆ ਤੀ, ਫਿਰ ਉਹਨੂੰ ਅਸੀਂ ਕਹਿ ਤਾ ਵੀ ਚਲੋ ਸਾਨੂੰ ਦੇ ਦਿਓ ਵੀ ਅਸੀਂ ਸਾਂਭ ਲੈਂਦੇ ਹਾਂ, ਹੈ ਨਾ। ਅਤੇ ਕੋਈ ਗੱਲ ਨਹੀਂ, ਮੈਂ ਕਿਹਾ ਵੀ ਚੱਲ ਮੈਂ ਸਾਂਭ ਲੈਂਦੀ ਹਾਂ, ਸ਼ਾਇਦ ਇਹਦੀ ਸੇਵਾ ਵੀ ਪਰਮਾਤਮਾ ਨੇ ਮੇਰੇ ਕਰਮਾਂ 'ਚ ਲਿਖੀ ਆ, ਹੈ ਨਾ, ਵੀ ਕਰ ਲੈਂਦੇ ਹਾਂ ਚਲੋ ਇਹਦੀ ਸੇਵਾ। ਅਤੇ ਫਿਰ ਆਪਾਂ ਨੇ ਫੜ ਕੇ ਬੰਨ੍ਹ ਲਈ ਸੀਗੀ ਅਤੇ ਉਹਨੂੰ ਇਹ ਨਲਾ ਰਹੀ ਸੀਗੀ। ਇੰਨੀ ਜ਼ਿਆਦਾ ਗੋਹੇ ਨਾਲ ਲਿਬੜੀ ਪਈ ਸੀ, ਬਹੁਤ ਜ਼ਿਆਦਾ ਗੋਹਾ ਲੱਗਿਆ ਪਿਆ ਸੀਗਾ ਉਹਦੇ, ਅਤੇ ਉਹੀ ਸਮਾਰ ਸਮਾਰ ਕੇ ਮਲ ਕੇ ਆਪਾਂ ਨੇ ਨਲਾਤੀ। ਕੁਛ ਚਿੱਚੜ ਵਗੈਰਾ ਵੀ ਬਹੁਤ ਲੱਗੇ ਹੋਏ ਸੀਗੇ, ਮੈਂ ਕਿਹਾ ਚਲੋ ਉਹ ਵੀ ਖਰਖਰੇ ਨਾਲ ਲੈ ਜਾਣਗੇ। ਅਤੇ ਹਾਂ, ਟੈਂਕੀ ਚਲਾ ਲਈ ਸੀਗੀ, ਟੈਂਕੀ ਵਾਲੇ ਨਿੱਕੇ ਜਿਹੇ ਪਾਣੀ ਨਾਲ ਨਲਾਤੀ ਸੀਗੀ। ਚਲੋ ਜੀ, ਹੁਣ ਇਹਦੀ ਵੀ ਸਟਾਰਟਿੰਗ ਕਰਦੇ ਹਾਂ, ਹੈ ਨਾ, ਸੇਵਾ ਕਰਨੀ ਦੇਖਦੇ ਹਾਂ। ਸ਼ਾਇਦ ਰਿਪੀਟਰ ਹੋਊਗੀ ਤਾਂ ਹੀ ਕਿਸੇ ਕੋਲ ਰਹਿੰਦੀ ਨਹੀਂ ਹੋਣੀ, ਹੈ ਨਾ, ਦੁੱਧ, ਅਤੇ ਤਾਂ ਹੀ ਅਗਲੇ ਨੇ ਛੱਡਤੀ। ਅਤੇ ਦੇਖਦੇ ਹਾਂ, ਇਹਦਾ ਇਲਾਜ ਸ਼ੁਰੂ ਕਰਦੇ ਹਾਂ ਆਪਾਂ ਅਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਬਣੀ ਆ ਇਹ ਅਤੇ ਕਿਸ ਤਰ੍ਹਾਂ ਇਹਦਾ ਇਲਾਜ ਹੋਇਆ। ਅਤੇ ਇਹ ਉਸ ਤੋਂ ਬਾਅਦ ਫਿਰ ਬੈੜੀ ਨੂੰ ਨਲਾਉਣ ਤੋਂ ਬਾਅਦ ਲੱਗ ਗਈ ਸੀਗੀ ਮੈਂ ਭੁਰਜੀ ਬਣਾਉਣੀ ਸੀਗੀ। ਅੱਜ ਮੇਥੇ ਪਏ ਸੀਗੇ ਆਪਣੇ ਅਤੇ ਕੁਛ ਮੈਂ ਹਾਲਿਓਂ ਤੋੜ ਲਈ ਸੀਗੀ। ਹਾਲਿਓਂ ਅਤੇ ਮੇਥੇ ਦੋਨਾਂ ਦੀ ਭੁਰਜੀ ਬਣਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਅਤੇ ਮੈਂ ਨਾ ਇੱਥੇ ਬੈਠ ਕੇ ਮੈਂ ਕਿਹਾ ਚਲੋ ਹਾਲੇ ਤਾਂ ਪੱਠੇ ਪਾਉਣ 'ਚ ਟਾਈਮ ਹੈਗਾ, ਟੋਕਾ ਵਗੈਰਾ ਕਰ ਲਿਆ ਸੀਗਾ ਆਪਾਂ ਨੇ, ਅਤੇ ਮੈਂ ਕਿਹਾ ਵੀ ਚਲੋ ਇੱਥੇ ਬਹਿ ਕੇ ਆਪਾਂ ਮੇਥੇ ਸਮਾਰ ਲੈਂਦੇ ਹਾਂ, ਡੰਡੀਆਂ ਜਿਹੀਆਂ ਤੋੜ ਦਿੰਦੇ ਹਾਂ। ਅਤੇ ਬੱਕਰੀਆਂ ਮੈਨੂੰ ਤੰਗ ਕਰ ਰਹੀਆਂ ਸੀਗੀਆਂ, ਇਹਨਾਂ ਨੂੰ ਐਂ ਸੀਗਾ ਵੀ ਸਾਨੂੰ ਖਾਣ ਨੂੰ ਰੱਖਿਆ ਇੱਥੇ। ਅਤੇ ਇੱਥੇ ਫਿਰ ਮੈਨੂੰ ਹਾਕਾਂ ਪੈਣ ਲੱਗ ਗਈਆਂ ਸੀਗੀਆਂ, ਫਿਰ ਮੈਨੂੰ ਉੱਠਣਾ ਪੈ ਗਿਆ ਅਤੇ ਮੈਂ ਫਟਾਫਟ ਸਮਾਰ ਕੇ, ਮੈਨੂੰ ਇੱਦਾਂ ਸੀਗਾ ਵੀ ਫਟਾਫਟ ਸਮਾਰ ਲਾਂ ਅਤੇ ਫਿਰ ਡੰਗਰਾਂ ਦੇ ਵਿੱਚ ਵੀ ਜਾਣਾ, ਹੈ ਨਾ, ਜਦੇ ਧਾਰਾਂ ਦਾ ਹੋ ਜਾਂਦਾ ਪੱਠੇ ਪਾਉਂਦੇ ਸਾਰ, ਅਤੇ ਵੀ ਸਮਾਰ ਲਈਏ ਫਿਰ ਤੜਕਾ ਲੱਗ ਜੂਗਾ। ਅਤੇ ਮੈਂ ਲੱਗੀ ਹੋਈ ਤੀ ਫਟਾਫਟ। ਅਤੇ ਇੱਥੇ ਨਾ ਜਸਕਰਨ ਜਾ ਰਿਹਾ ਸੀਗਾ ਉੱਪਰ ਪਤੰਗ ਚੜਾਉਣ ਅਤੇ ਉਹ ਹਾਕਾਂ ਮਾਰਨ ਲੱਗ ਗਿਆ, ਕਹਿੰਦਾ ਮੰਮੀ ਹੈਲੋ। ਅਤੇ ਫਿਰ ਆਪਾਂ ਨੇ ਥੋੜ੍ਹੀ ਜਿਹੀ ਵੀਡੀਓ ਕਲਿੱਪ ਉਹਦੀ ਲਈ ਅਤੇ ਪਤੰਗ ਚੜਾਉਣ ਲੱਗਿਆ ਸੀਗਾ, ਉੱਪਰ ਜਾਊਗਾ ਕੋਠੇ 'ਤੇ। ਲਓ ਜੀ, ਅਤੇ ਇਹ ਪਤੰਗ ਚੜਾ ਲੈਣਗੇ, ਆਪਾਂ ਆਪਣੇ ਕੰਮ ਲੱਗੇ ਹੋਏ ਸੀਗੇ। ਸਹਿਜ ਨੂੰ ਮੈਂ ਕਹਿੰਦੀ ਹੁੰਦੀ ਵੀ ਇਹਦੇ ਨਾਲ ਚੱਲ ਜਾ, ਅਤੇ ਸਹਿਜ ਹਾਲੇ ਥੱਲੇ ਫਿਰਦਾ ਸੀਗਾ ਅਤੇ ਉਹ ਵੀ ਨਾਲ ਚੱਲ ਜਾਂਦਾ ਹੁੰਦਾ ਉਹਦੀ ਰਾਖੀ ਰੱਖਣ, ਉੱਪਰ ਜਾ ਕੇ ਚੜਾਉਣ ਲੱਗ ਜਾਂਦੇ ਨੇ ਪਤੰਗ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਪੱਠੇ ਪੁੱਠੇ ਪਾ ਕੇ ਇੱਥੇ ਉੱਪਰ ਲਸਣ ਕਟਿੰਗ ਕਰਨ, ਲਸਣ ਵੀ ਕਰਤਾ ਸੀਗਾ ਅਤੇ ਪਿਆਜ਼ ਵੀ।
ਕੱਟ ਕੇ ਰੱਖ ਗਏ ਸੀਗੇ ਆਪਾਂ। ਫਿਰ ਮੈਨੂੰ ਇੱਦਾਂ ਸੀਗਾ ਵੀ ਧਾਰਾਂ ਚੋ ਕੇ ਆ ਕੇ ਜਦੇ ਤੜਕਾ ਲਾ ਦੂੰਗੀ। 2-3 ਆਲੂ ਪਾਵਾਂਗੇ, ਉਹ ਵੀ ਆਪਾਂ ਨੇ ਕੱਟ ਕੇ ਰੱਖਤੇ ਸੀਗੇ। ਲਸਣ ਤਾਂ ਆਪਣੇ ਛਿੱਲ ਕੇ ਰੱਖਿਆ ਹੁੰਦਾ ਕਾਫੀ ਸਾਰਾ। ਸਾਡੇ ਪਾਪਾ ਜਦੋਂ ਬਹਿੰਦੇ ਨੇ ਕਿਤੇ, ਉੱਠਦੇ ਬਹਿੰਦੇ ਨੇ ਹੈ ਨਾ, ਉਹ ਛਿੱਲ ਦਿੰਦੇ ਨੇ ਅਤੇ ਕਾਫੀ ਸਾਰਾ ਗੜਬੀ ਛਿੱਲ ਕੇ ਰੱਖਿਆ ਹੋਇਆ ਸੀਗਾ ਅਤੇ ਬਸ ਕਟਿੰਗ ਹੀ ਕਰਨੀ ਸੀਗੀ ਉਹਦੀ। ਕੱਟ ਕੇ ਸਾਰੇ ਰੱਖ ਜੂੰਗੀ ਅਤੇ ਮੇਥੇ ਵਗੈਰਾ ਵੀ ਆਪਾਂ ਨੇ ਕੱਟ ਤੇ ਟੋਕਰੀ 'ਚ ਪਾ ਤੇ ਉਹਨੂੰ ਵੀ ਧੋ ਕੇ ਢੱਕ ਕੇ ਜਾਊਂਗੀ, ਫਿਰ ਆ ਕੇ ਲਾ ਦਾਂਗੇ ਤੜਕਾ। ਬਾਕੀ ਜੀ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਅਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਆ ਕਰੋ। ਹਾਲੇ ਜੀ ਆਪਣੀਆਂ ਵੀਡੀਓ ਹੈ ਨਾ ਇੱਕ ਦਿਨ ਛੱਡ ਕੇ ਆਉਂਦੀ ਆ, ਠੰਡ ਕਰਕੇ ਵੀਡੀਓ ਬਣਦੀ ਨਹੀਂ ਕਿਸੇ ਲੋਟ ਅਤੇ ਤਾਂ ਕਰਕੇ ਡੇਲੀ ਨਹੀਂ ਬਲੌਗ ਪਾ ਹੁੰਦਾ ਹੈਗਾ। ਜਦੋਂ ਪਾ ਦਿੰਦੀ ਹੁੰਦੀ ਹਾਂ ਬਸ ਉਦੋਂ ਦੇਖ ਲਿਆ ਕਰੋ, ਪਲੀਜ਼ ਸਪੋਰਟ ਬਣਾਈ ਰੱਖੋ। ਅਤੇ ਲਓ ਜੀ, ਇੱਥੇ ਆ ਗਏ ਸੀਗੇ ਆਪਾਂ ਧਾਰਾਂ ਚੋ ਕੇ ਅਤੇ ਉਸ ਤੋਂ ਬਾਅਦ ਇੱਥੇ ਮੈਂ ਆਵਾਜ਼ ਤਾਂ ਬੋਲ ਕੇ ਬਣਾਈ ਸੀ ਵੀਡੀਓ, ਪਰ ਸਹੀ ਨਹੀਂ ਆ ਰਹੀ ਸੀ, ਘੱਟ ਸੀ ਆਵਾਜ਼ ਅਤੇ ਫਿਰ ਮੈਨੂੰ ਇੱਥੇ ਵਾਇਸ ਓਵਰ ਕਰਨੀ ਪਈ। ਲੱਗ ਗਈ ਸੀਗੀ ਤੜਕਾ ਲਾਉਣ। ਸਰ੍ਹੋਂ ਦੇ ਤੇਲ ਦੇ ਵਿੱਚ ਇਹ ਭੁਰਜੀ ਬਹੁਤ ਵਧੀਆ ਬਣਦੀ ਆ। ਇਹ ਭੁਰਜੀ ਨਾ ਮੈਂ ਪਹਿਲੀ ਵਾਰ ਆਪਦੇ ਮੇਰੇ ਡੈਡੀ ਨੇ ਬਣਾ ਕੇ ਦਿੱਤੀ ਤੀ ਹਾਲਿਆਂ ਦੀ ਭੁਰਜੀ, ਇੰਨੀ ਜ਼ਿਆਦਾ ਟੇਸਟੀ ਬਣੀ ਸੀਗੀ, ਬਾਹਲੀ ਓ ਟੇਸਟੀ, ਮੇਥਿਆਂ ਨਾਲੋਂ ਵੀ ਵੱਧ ਟੇਸਟੀ ਬਣਦੀ ਆ। ਅੱਜ ਆਪਾਂ ਨੇ ਦੋਨੋਂ ਹੀ ਚੀਜ਼ਾਂ ਪਾਈਆਂ ਨੇ, ਮੇਥੇ ਅਤੇ ਹਾਲਿਓ, ਅਤੇ ਇਹ ਹੱਡਾਂ ਪੈਰਾਂ ਲਈ ਬਹੁਤ ਹੀ ਵਧੀਆ ਹੁੰਦੀ ਆ ਭੁਰਜੀ ਹੈ ਨਾ, ਬੈਵਾਦੀ ਤੋਂ ਵੀ ਵਧੀਆ ਹੁੰਦੀ ਆ, ਤੁਹਾਨੂੰ ਪਤਾ ਹੀ ਆ ਹੈ ਨਾ ਸਾਰੇ ਭੈਣ ਭਾਈਆਂ ਨੂੰ। ਅਤੇ ਅੱਜ ਆਪਾਂ ਨਾ ਇਹ ਕੁੱਟ ਕੇ ਬਣਾਵਾਂਗੇ ਕੁੰਡੀ ਸੋਟੇ ਨਾਲ, ਅਤੇ ਇੱਦਾਂ ਕੁੱਟ ਕੇ ਬਣਾਉਣ ਨਾਲ ਤਾਂ ਹੋਰ ਵੀ ਵਧੀਆ ਬਣਦੀ ਆ। ਅਤੇ ਆਪਾਂ ਨੇ ਪਹਿਲਾਂ ਕੱਟ ਲਏ ਸੀਗੇ, ਕੱਟਣ ਤੋਂ ਬਾਅਦ ਹੁਣ ਕੁੰਡੀ ਸੋਟੇ ਨਾਲ ਕੁੱਟ ਲਾਂਗੇ ਮੇਥੇ ਅਤੇ ਹਾਲਿਓ। ਜਾਨੂੰ ਆਪਣਾ ਤੇਲ ਗਰਮ ਹੁੰਦਾ ਹੈ। ਚੁੱਲ੍ਹੇ 'ਤੇ ਤਾਂ ਬਹੁਤ ਹੀ ਵਧੀਆ ਬਣਦੀ ਹੈ ਦਾਲ ਸਬਜ਼ੀ, ਅਤੇ ਨਾਲੇ ਸੇਕ ਖੁੱਲ੍ਹਾ ਹੁੰਦਾ, ਮਿੰਟੋ ਮਿੰਟ ਬਣ ਜਾਂਦੀ ਆ। ਅਤੇ ਇੱਥੇ ਮੈਂ ਤੜਕਾ ਲਾ ਕੇ ਇੱਦਾਂ ਸੀਗਾ ਵੀ ਦੁੱਧ ਪਾ ਕੇ ਆਉਂਗੀ, ਜਾਨੂੰ ਆਉਂਦੀ ਨੂੰ ਬਣ ਜੂਗੀ ਅਤੇ ਦੁਬਾਰਾ ਫੇਰ ਪਸ਼ੂ ਅੰਦਰ ਬੰਨ੍ਹ ਕੇ ਆਵਾਂਗੇ। ਸਬਜ਼ੀ 'ਚ ਇੱਕ ਦੋ ਵਾਰੀ ਕੜਛੀ ਫੇਰ ਜੂੰਗੇ ਆ ਕੇ ਅਤੇ ਬਣ ਜਾਣੀ ਆ। ਅੱਵਲ ਤਾਂ ਹੈ ਨਾ ਛੇਤੀ ਉਹ ਬਣ ਜਾਂਦੀ ਹੈ, ਤਾਂ ਫਿਰ ਰੋਟੀ ਤਾਂ ਠਹਿਰ ਕੇ ਲਾਉਣੀ ਸੀਗੀ ਅਤੇ ਬੱਚੇ ਘਰੇ ਨਹੀਂ ਸੀਗੇ, ਉਹ ਚਲੇ ਜਾਂਦੇ ਨੇ ਜੀ ਆਪਣੇ ਇੱਥੇ ਨਾਲ ਦੇ ਪਿੰਡੇ ਬਾਬੇ ਸ਼ਹੀਦ ਨੇ, ਉੱਥੇ ਨਾ ਲੜੀ ਚੱਲਦੀ ਹੁੰਦੀ ਆ ਸਵਾ ਮਹੀਨੇ ਦੀ, ਅਤੇ ਉੱਥੇ ਜਾਂਦੇ ਹੁੰਦੇ ਨੇ ਸ਼ਾਮ ਨੂੰ ਹੁਣ ਸਾਰੇ ਇਕੱਠੇ ਹੋ ਕੇ, ਅਤੇ ਉੱਥੇ ਹੀ ਗਏ ਹੋਏ ਸੀਗੇ। ਮੈਂ ਹੀ ਸੀਗੀ ਇੱਥੇ ਘਰੇ ਜਾਂ ਸਾਹਿਬ ਦੇ ਪਾਪਾ ਸੀਗੇ। ਲਓ ਜੀ, ਇੱਥੇ ਮਸਾਲਾ ਭੁੱਜ ਗਿਆ ਸੀ, ਆਪਾਂ ਹਲਦੀ ਅਤੇ ਨੂਣ ਪਾ ਦਾਂਗੇ, ਬਾਕੀ ਫਿਰ ਇਹ ਕੁੱਟ ਕੇ ਪਾ ਦਾਂਗੇ ਹਾਲਿਓ ਅਤੇ ਮੇਥੇ। ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੀ ਹੈ ਭੁਰਜੀ ਇਹ। ਹਫ਼ਤੇ 'ਚ ਇੱਕ ਅੱਧੀ ਵਾਰ ਜ਼ਰੂਰ ਖਾਣੀ ਚਾਹੀਦੀ ਹੈ ਹੈ ਨਾ, ਬੈਵਾਦੀ ਤੋਂ ਵਧੀਆ ਹੁੰਦੀ ਹੈ ਇਹ। ਲਓ ਜੀ, ਇੱਥੇ ਆਪਾਂ ਨੇ ਨਾ ਆਲੂ ਵੀ ਪਾਤੇ ਸੀਗੇ। ਆਲੂ ਦੇ ਵਿੱਚ ਮੇਰਾ ਥੋੜ੍ਹਾ ਜਿਹਾ ਪਾਣੀ ਰੱਖਿਆ ਹੋਇਆ ਸੀਗਾ, ਮੈਂ ਕਿਹਾ ਵੀ ਇਹ ਵਿੱਚੇ ਪਾਉਣਾ, ਫਿਰ ਇਹਦੇ ਨਾਲ ਨਾ ਆਲੂ ਵਧੀਆ ਪੱਕ ਜਾਣਗੇ। ਆਲੂ ਥੋੜ੍ਹੇ ਜਿਹੇ ਕੈੜੇ ਹੁੰਦੇ ਆ ਨਾ, ਮੇਥਿਆਂ ਨੇ ਤਾਂ ਛੇਤੀ ਉਹ ਬਣ ਜਾਣਾ, ਹਾਲਿਓ ਅਤੇ ਮੇਥੇ ਨੇ। ਅਤੇ ਇਹਨਾਂ ਨੂੰ ਰਝਾਵਾਂਗੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ।
ਚੁੱਲ੍ਹੇ 'ਤੇ ਇੱਦਾਂ ਵੀ ਅੱਗ ਬੁਝ ਜਾਂਦੀ ਹੈ ਥੋੜ੍ਹੇ ਚਿਰ ਬਾਅਦ, ਹੈ ਨਾ, ਫਿਰ ਭੂਕਣਾ ਚੱਕ ਕੇ ਫੂਕ ਮਾਰਨੀ ਪੈਂਦੀ ਆ। ਅਤੇ ਤੁਸੀਂ ਕਹੋਗੇ ਭੂਕਣਾ ਕਿੱਡਾ ਵੱਡਾ ਹੈ। ਇਹ ਆਪਣਾ ਨਾ ਕੋਈ ਪੈਪ ਸੀਗਾ, ਬਸ ਭੂਕਣਾ ਤਾਂ ਹੈ ਨਹੀਂ ਗਾ, ਉਹੀ ਪੈਪ ਦਾ ਹੀ ਭੂਕਣਾ ਬਣਾਇਆ ਹੋਇਆ ਸੀ। ਇਹਦੇ ਨਾਲ ਹਵਾ। ਕਈ ਵਾਰ ਸੋਚਿਆ ਵੀ ਇਹਨੂੰ ਵਢਾ ਕੇ ਛੋਟਾ ਕਰ ਲੈਂਦੇ, ਫਿਰ ਵੀ ਨਹੀਂ ਸੋਚਿਆ ਵੀ ਚਲੋ ਵਧੀਆ ਦੂਰੋਂ ਫੂਕ ਵੱਜ ਜਾਂਦੀ ਹੈ, ਨਹੀਂ ਵਿੱਚ ਨੂੰ ਫੂਕ ਹੈ ਨਾ ਛੋਟਾ ਹੋ ਜਾਣਾ ਫਿਰ ਇਹਨੇ ਜੇ ਕਟਾਤਾ ਆਪਾਂ ਨੇ, ਤਾਂ ਕਰਕੇ ਨਹੀਂ ਅਸੀਂ ਕਟਾਇਆ। ਕਿੰਨੇ ਸਾਲਾਂ ਦਾ ਇੱਦਾਂ ਹੀ ਵਰਤ ਰਹੇ ਹਾਂ ਅਸੀਂ। ਲਓ ਜੀ, ਬਸ ਮੇਥੇ ਵੀ ਆਪਣੇ ਕੁੱਟੇ ਗਏ ਅਤੇ ਆਲੂ ਵੀ ਸੇਕ ਲੱਗ ਰਿਹਾ। ਅੱਗ ਦਾ ਸੇਕ ਇੰਨਾ ਵਧੀਆ ਲੱਗਦਾ ਹੁਣ ਤਾਂ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਚੁੱਲ੍ਹੇ ਦੇ ਕੋਲ ਬੈਠ ਕੇ ਵਧੀਆ ਲੱਗਦਾ, ਠੰਡ ਠੁੰਡ ਹਟ ਜਾਂਦੀ ਆ, ਹੱਡ ਪੈਰ ਸੁੰਨ ਹੁੰਦੇ ਰਹਿੰਦੇ ਨੇ ਅਤੇ ਚਲੋ ਸੇਕ ਹੋ ਜਾਂਦਾ ਹੈ ਨਾ ਬਹਾਨੇ ਨਾਲ। ਹਾਂਜੀ, ਇੱਥੇ ਆਪਣੇ ਇਹ ਮੇਥੇ ਵੀ ਕੁੱਟੇ ਹੋ ਗਏ ਸੀਗੇ, ਹਾਲਿਓ ਅਤੇ ਮੇਥੇ। ਇਹਨੂੰ ਪਾ ਦਾਂਗੇ ਹੁਣ ਆਪਾਂ ਕੜਾਹੀ ਦੇ ਵਿੱਚ ਅਤੇ ਸੇਕ ਲਵਾਵਾਂਗੇ, ਸਮਾਰ ਕੇ ਹਿਲਾ ਦਾਂਗੇ ਇਹਨਾਂ ਨੂੰ। ਅਤੇ ਬਸ ਜਿਹੜਾ ਇਹ ਭਾਪ ਜੀ ਆ, ਥੋੜ੍ਹਾ ਜਿਹਾ ਪਾਣੀ ਆਲੂਆਂ ਦੇ ਵਿੱਚ, ਇਹਦੇ ਵਿੱਚ ਇਹਨਾਂ ਨੇ ਭੁੱਜ ਜਾਣਾ। ਹਿਲਾ ਕੇ ਨਾ ਸਮਾਰ ਕੇ ਆਪਾਂ ਢੱਕ ਦਾਂਗੇ। ਬਾਕੀ ਜੀ ਹੁਣ ਜਾਂਦੇ ਆਪਾਂ ਦੁੱਧ ਪਾ ਕੇ ਆਉਂਦੇ ਹਾਂ, ਫਿਰ ਆ ਕੇ ਦਿਖਾਉਂਦੇ ਤੁਹਾਨੂੰ ਸਬਜ਼ੀ। ਹਾਂਜੀ, ਦੇਖੋ ਧੁੰਦ ਪੈਣ ਵੀ ਲੱਗ ਗਈ ਤੇ ਬਸ ਹੁਣ ਪਸ਼ੂਆਂ ਦਾ ਕੰਮ ਨਿਬੇੜ ਕੇ ਆਉਂਦੀ ਹਾਂ। ਦੁੱਧ ਆਪਾਂ ਨੇ ਪਾਤਾ ਤੇ ਆਪਣੀ ਸਬਜ਼ੀ ਵੀ ਬਣ ਗਈ, ਰੋਟੀ ਆ ਕੇ। ਸਬਜ਼ੀ ਆਪਣੀ ਬਣ ਚੁੱਕੀ ਹੈ ਤੇ ਆਪਾਂ ਨੇ ਅੱਗ ਬੰਦੇ ਕਰਤੀ ਹੈ ਨਾ, ਬਾਕੀ ਥੋੜ੍ਹੀ ਥੋੜ੍ਹੀ ਅੱਗ 'ਤੇ ਬਣੀ ਜਾਊਗੀ। ਤੇ ਹੁਣ ਮੈਂ ਨਾ ਪਸ਼ੂਆਂ ਨੂੰ ਪਾਣੀ ਪਿਲਾਇਆ ਵਾ, ਫਿਰ ਆ ਕੇ ਰੋਟੀ ਲਾਉਂਦੇ ਹਾਂ। ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ ਬਣਾਈ ਹੋਈ ਭੁਰਜੀ ਤੇ ਖਾਣ ਨੂੰ ਵੀ ਇੰਨੀ ਜ਼ਿਆਦਾ ਟੇਸਟੀ ਹੁੰਦੀ ਆ ਬਹੁਤ ਹੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਹਾਲਿਆਂ ਦੀ ਭੁਰਜੀ। ਇਕੱਲੀ ਹਾਲਿਆਂ ਦੀ ਵੀ ਬਣਾ ਸਕਦੇ ਹੋ ਅਤੇ ਹਾਲਿਆਂ ਤੇ ਮੇਥੇ ਪਾ ਕੇ ਵੀ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਬਣਦੀ ਹੈ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।